ਤੁਹਾਡੇ ਹੱਥਾਂ ਤੋਂ ਕੋਈ ਸਿੱਧਾ ਕੰਮ ਨਾ ਹੋਇਆ ਕਦੇ।
ਤੇ ਮੇਰਾ ਹੱਥ ਹੀ ਡੂਢ ਆ ਤੇ ਫਿਰ ਹੁਣ ਛਾਤ
ਐ ਬਹਾਨੇ ਨਾਲ ਆ ਦੁੱਧ ਡੁੱਲ ਗਿਆ ਹੋਣਾ।
ਆਹੋ।
ਤੈਨੂੰ ਵੀ ਕੋਈ ਕਹਿਣ ਵਾਲਾ ਚਾਹੀਦਾ ਵਾ।
ਭੋਰਾ ਕੀ ਛੁਲਕਿਆ ਵਾ?
ਕੋਈ ਕੰਮ ਗਲਤ ਹੋਏ, ਤੁਹਾਨੂੰ ਵੀ ਕੋਈ ਕਹਿਣ ਵਾਲਾ ਚਾਹੀਦਾ। ਮੈਂ ਹੈਗਾ ਨਾ, ਮੈਂ ਹੁਣ ਤਾਨੇ ਮਾਰੂ ਇਹ ਗੱਲਾਂ ਦੇ।
ਮਾਰ।
ਮੈਨੂੰ ਵੱਜਦੇ ਹੁੰਦੇ ਨਾ ਇਹ ਚੀਜ਼ਾਂ ਦੇ ਤਾਨੇ।
ਮਾਰਨੇ ਆ।
ਹਾਂਜੀ।
ਮਾਰਾਂਗੇ, ਕੀ ਕਰ ਲੇਗਾ?
ਮੇਰੇ ਤੋਂ ਦੁੱਧ ਡੁੱਲਿਆ ਹੁੰਦਾ, ਮੇਰੀ ਰੂਹ ਨੇ ਰੋਣ ਲੱਗ।
ਲਓ ਬਈ।
ਮੇਰੀ ਪੱਗ ਨਾਲ ਦੀਆਂ ਚੰਨੂ ਚੁੰਨੀਆਂ, ਤੂੰ ਜਾਣ ਜਾਣ ਕੇ ਰੰਗਾਉਣ ਲੱਗ ਪਈ। ਏ ਜੀਤੀ, ਕਿਵੇਂ ਆ? ਹਾਂ ਹਾਂ, ਕਿਵੇਂ ਆ?
ਤੂੰ ਕਿਵੇਂ ਆ?
I'm good also, you? Oh my God. ਹਾਂ। ਮੇਰੀ ਪੱਗ ਨਾਲ ਦੀਆਂ ਚੰਨੂ ਚੁੰਨੀਆਂ, ਤੂੰ ਜਾਣ ਜਾਣ ਕੇ ਰੰਗਾਉਣ ਲੱਗ ਪਈ। ਏ ਜੀਤੀ, ਕਿਵੇਂ ਆ? ਹਾਂ ਹਾਂ, ਕਿਵੇਂ ਆ?
ਤੂੰ ਕਿਵੇਂ ਆ?
I'm good also, you? Oh my God.